ਜਿੱਥੇ ਕਿ ਇੱਥੇ MLA ਸਾਹਿਬ ਪਹੁੰਚੇ ਆ, ਉੱਥੇ ਕੀ ਜਿਹੜੀ ਇੱਕ ਧਿਰ ਹੈ ਉਹ ਗੱਲਬਾਤ ਕਰਨ ਨੂੰ ਵੀ ਇੱਥੇ ਪਹੁੰਚੀ ਹੈ। ਕੈਮਰਾਮੈਨ ਨੂੰ ਕਹੂੰਗਾ ਅੱਗੇ ਜਾਣ, ਕੀ ਕਹਿੰਦੇ ਆ ਜੀ। ਸੋ ਦੇਖਦੇ ਹਾਂ ਅੱਗੇ ਜਾ ਕੇ।
MLA ਸਾਹਿਬ, ਇਹ ਮੁੱਦੇ ਆ ਜੀ ਸਾਡੇ, ਤੇ ਇੱਕ ਤਾਂ ਅਸੀਂ ਤੁਹਾਨੂੰ ਇਹ ਦੇਣਾ ਹੀ ਚਾਹਾਂਗੇ ਜੀ ਪਹਿਲਾਂ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਇਹਨਾਂ ਮੁੱਦਿਆਂ ਨੂੰ ਲੈ ਕੇ ਪਿਛਲੇ 2 ਸਾਲਾਂ ਤੋਂ ਤਕਰੀਬਨ ਧਰਨੇ ਤੇ ਅਸੀਂ ਬੈਠੇ ਹਾਂ ਜੀ। ਠੀਕ ਹੈ ਅਸੀਂ ਕੀ ਆਸ ਕਰ ਸਕਦੇ ਹਾਂ ਜੀ ਇਹਨਾਂ ਮੁੱਦਿਆਂ ਨੂੰ ਹੱਲ ਕਰਾਉਣ ਦੀ ਤੁਹਾਡੇ ਤੋਂ?
ਜੀ। ਦੇਖੋ, ਆਪਾਂ ਸਾਰੇ ਆਪਣੇ ਬੰਦ ਕਰ ਦਿਓ ਆਵਾਜ਼ ਜੀ।
ਜੀ।
ਇੱਕ ਮਿੰਟ ਜੀ, ਇੱਕ ਮਿੰਟ ਬੰਦ ਕਰ ਲਿਓ ਯਾਰ।
ਆ ਯਾਰ, ਸਕੂਟਰ ਮੋਟਰਸਾਈਕਲ ਰੋਕ ਦੇ ਦੋ।
ਆਪਾਂ ਸਾਰੇ ਭਾਈਚਾਰਕ ਤੌਰ ਤੇ ਖੜੇ ਹਾਂ।
ਜੀ ਬਿਲਕੁਲ।
ਤੁਸੀਂ ਚਲੋ ਆਪਾਂ ਵੋਟਾਂ ਦੀ ਗੱਲ ਛੱਡੀਏ, ਕੋਈ ਕਿਸੇ ਪਾਰਟੀ ਨਾਲ ਹੋਏਗਾ, ਕੋਈ ਕਿਸੇ ਨਾਲ ਹੋਏਗਾ।
ਜੀ, ਜੀ,
ਜਿਹੜੀਆਂ ਗੱਲਾਂ ਤੇ ਆਪਣੀ ਗੱਲ ਸ਼ੁਰੂ ਹੋਈ ਹੈ ਇੱਥੇ, ਜਦੋਂ ਤੋਂ ਆ ਭਾਈ ਸਾਹਿਬ ਖੜੇ ਨੇ, ਕਚਹਿਰੀ ਨੌਕਰੀ ਕਰਦੇ ਸਾਡੇ, ਕਿੱਥੇ ਗਏ ਜੀ? ਜਿਵੇਂ ਸਾਨੂੰ ਤੁਸੀਂ ਸਾਰਾ ਕਾਨੂੰਨ ਸਮਝਾਉਂਦੇ ਸੀਗੇ ਵੀ ਜਿਹੜੀ ਸਵਾਹ ਉੱਥੋਂ ਆਉਂਦੀ ਹੈ ਥਰਮਲ ਤੋਂ, ਉਹ ਬੰਦ ਹੋਣੀ ਚਾਹੀਦੀ ਹੈ। ਤੁਸੀਂ ਵੀ ਧਰਨਾ ਲਾਇਆ, ਮੈਂ ਨਹੀਂ ਇਕੱਲਾ ਕ੍ਰੈਡਿਟ ਲੈਂਦਾ ਮੈਂ ਬੰਦ ਕਰਾਤੀ, ਤੁਹਾਡਾ ਵੀ ਕੋਈ ਯੋਗਦਾਨ ਹੋਏਗਾ। ਪਹਿਲੀ ਗੱਲ ਤਾਂ ਉਹ ਬੰਦ ਹੈ, ਜਦ ਦੀ ਸਾਡੀ ਸਰਕਾਰ ਬਣੀ ਹੈ ਉਹ ਬਿਲਕੁਲ ਬੰਦ ਹੈ। ਤੁਹਾਨੂੰ ਮੈਂ ਮੀਟਿੰਗਾਂ ਦੇ ਵਿੱਚ ਨਾਲ ਲੈ ਕੇ ਗਿਆ।
ਜੀ ਬਿਲਕੁਲ।
ਜੇ ਥਲੀ ਸਾਹਿਬ, ਮੰਤਰੀ ਸਾਹਿਬ ਤੱਕ ਵੀ ਮੀਟਿੰਗਾਂ ਹੋਈਆਂ, IAS ਅਫਸਰ ਹੀ ਬੈਠੇ, ਮੈਂ ਇਕੱਲਾ ਜਾਣਾ ਠੀਕ ਨਹੀਂ ਸਮਝਿਆ ਵੀ ਚਲੋ ਇਹ ਆਪਣੇ ਸਾਥੀ ਹੈ ਸਾਰੇ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ। ਇਹਨਾਂ ਨੇ ਹੋ ਸਕਦਾ ਵੋਟ ਪਾਈ ਹੋਵੇ, ਪਰ ਸਾਡੀ ਪਾਰਟੀ 'ਚ ਨਹੀਂ ਸੀਗੇ ਪਿਛਲੀ ਵਾਰ, ਤੇ ਇਹਨਾਂ ਨੂੰ ਵੀ ਨਾਲ ਲੈ ਕੇ ਗਏ ਹਾਂ। ਔਰ ਉੱਥੇ ਬੈਠ ਕੇ ਠੋਕ ਕੇ ਗੱਲ ਹੋਈ ਹੈ ਕਿ ਜਦੋਂ ਪੋਲਿਊਸ਼ਨ ਸਾਡੇ ਪਿੰਡਾਂ 'ਚ ਹੁੰਦਾ, ਹਿਮਾਚਲ ਦੀਆਂ ਗੱਡੀਆਂ ਸਵਾਹ ਲੈ ਕੇ ਨਹੀਂ ਜਾਣੀਆਂ ਚਾਹੀਦੀਆਂ ਉਹ ਉੱਥੇ ਬੰਦ ਹੈ ਕੰਮ।
ਜੀ।
ਰਹੀ ਗੱਲ ਅੰਬੂਜਾ ਦੇ ਪੋਲਿਊਸ਼ਨ ਦੀ, ਕਿਸੇ ਵੀ ਫੈਕਟਰੀ ਦਾ ਜਿਹੜਾ ਪੋਲਿਊਸ਼ਨ ਰੋਕਣ ਦੇ ਦੋ ਤਰੀਕੇ ਹੈ। ਮੇਰਾ ਕੋਈ ਇਹਨਾਂ ਤੇ ਐਲੀਗੇਸ਼ਨ ਨਹੀਂ ਹੈ, ਆਪਾਂ ਜੇ ਕੋਈ ਕਿਤੇ ਮੈਂ ਗਲਤ ਹੈ ਆਪਾਂ ਗੱਲ ਠੀਕ ਕਰ ਸਕਦੇ ਹਾਂ ਆਪਣੀ। ਜਾਂ ਤਾਂ ਉਹਨੂੰ ਫੈਕਟਰੀ ਨੂੰ ਬੰਦ ਕਰ ਦਈਏ ਜੇ ਪੋਲਿਊਸ਼ਨ ਰੋਕਣਾ ਹੋਵੇ, ਜਾਂ ਉਹਨੂੰ ਠੀਕ ਕਰੀਏ। ਜਿਹੜੀ ਇਲਾਕੇ ਵੱਲੋਂ ਜਦ ਜਦ ਵੀ ਆਵਾਜ਼ ਆਈ ਹੈ ਉਹ ਠੀਕ ਕਰਨ ਦੀ ਆਈ ਹੈ। ਠੀਕ ਕਰਨ ਲਈ ਆਪਾਂ ਨੇ 2 ਸਾਲ, ਇਹਨੂੰ ਸਾਇਲੈਂਟ ਕਰ ਰਿਹਾ, ਠੀਕ ਕਰਨ ਲਈ ਆਪਾਂ ਨੇ 2 ਸਾਲ ਦੇ ਸਮੇਂ 'ਚ ਸਭ ਤੋਂ ਪਹਿਲਾਂ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਫੈਕਟਰੀ ਨੂੰ ਜੁਰਮਾਨਾ ਲਾਇਆ ਉਹਨੂੰ ਸਿੱਧੀ ਕਰਨ ਵਾਸਤੇ।
ਅੱਜ ਤੱਕ ਨਹੀਂ ਲੱਗਿਆ ਉਹ?
ਇੱਕ ਮਿੰਟ ਸੁਣੋ, ਅੱਜ ਤੱਕ ਕਦੇ ਨਹੀਂ ਲੱਗਿਆ ਜੀ, ਤੁਸੀਂ ਪੁੱਛ ਲਿਓ ਜਾ ਕੇ, ਅੱਜ ਤੱਕ ਕਦੇ ਨਹੀਂ ਲੱਗਿਆ।
ਠੀਕ ਹੈ।
ਪਹਿਲਾਂ ਉਹ ਜੁਰਮਾਨਾ ਲਵਾਇਆ, ਉਸ ਤੋਂ ਬਾਅਦ 'ਚ ਅਸੀਂ IIT ਤੋਂ ਇੱਕ ਰਿਪੋਰਟ ਬਣਵਾਈ ਕਿ ਪੋਲਿਊਸ਼ਨ, ਅਸੀਂ ਫੈਕਟਰੀ ਦੀ ਗੱਲ ਨੂੰ ਛੱਡੀਏ ਕਿਉਂਕਿ ਫੈਕਟਰੀ ਤਾਂ ਝੂਠ ਬੋਲ ਸਕਦੀ ਹੈ, ਪਰ IIT ਤੋਂ ਰਿਪੋਰਟ ਬਣਵਾਈ ਕਿ ਦੱਸੋ ਇਹਨੂੰ ਪੋਲਿਊਸ਼ਨ ਨੂੰ ਠੀਕ ਕਰਨ ਲਈ ਕੀ ਕੁਝ ਹੋਣਾ ਚਾਹੀਦਾ। ਜਿਹੜੇ ਉਹਨਾਂ ਨੇ ਪੁਆਇੰਟ ਦੱਸੇ IIT ਨੇ, ਉਹ ਲਾਗੂ ਕਰਨੇ ਸ਼ੁਰੂ ਕਰਾ ਦਿੱਤੇ। ਜਿੱਥੇ ਉਹਨਾਂ ਦਾ ਰੇਲਵੇ ਦੇ ਵਿੱਚੋਂ ਮਾਲ ਉਤਰਦਾ, ਧੂੜ ਉੱਡਦੀ, ਉਹ ਪਹਿਲਾਂ ਥੱਲੇ ਪੱਕਾ ਕਰਾ ਦਿੱਤਾ। ਉਹਨਾਂ ਨੂੰ ਕਹਿ ਦਿੱਤਾ ਉੱਪਰ ਸ਼ੈੱਡ ਪਾਓ ਤਾਂ ਕਿ ਧੂੜ ਉੱਡ ਕੇ ਪਿੰਡ ਵੱਲ ਨਾ ਜਾਵੇ। ਜੇ ਕਨਵੇਅਰ ਬੈਲਟ ਦਾ ਪੋਲਿਊਸ਼ਨ ਹੁੰਦਾ ਜਿਹੜੀ ਥਰਮਲ ਤੋਂ ਆਉਂਦੀ ਹੈ, ਉਹਨਾਂ ਨੂੰ ਕਹਿ ਦਿੱਤਾ ਇਹਨੂੰ ਨਵੀਂ ਲਾਓ, ਇਹ ਤੁਹਾਡੀ ਪੋਲਿਊਸ਼ਨ ਕਰਦੀ ਹੈ। ਇਹ ਮੈਂ ਦੋ ਤਿੰਨ ਉਦਾਹਰਨਾਂ ਦਿੱਤੀਆਂ। ਹੋਰ ਜਿੰਨੇ ਵੀ ਪੁਆਇੰਟ ਹੈ ਅਸੀਂ ਪਿੰਡਾਂ ਵਾਲਿਆਂ ਨੂੰ ਸੱਦਾ ਦਿੰਦੇ ਹਾਂ, ਪਹਿਲਾਂ ਵੀ ਦਿੱਤਾ। ਕੁਝ ਪਿੰਡਾਂ ਵਾਲੇ, ਚਾਰ ਪਿੰਡਾਂ ਦੇ ਲੋਕ ਫਿੱਡੇ ਦੇ ਵੀ ਸੀਗੇ, ਨੂੰਹ ਦੇ ਵੀ ਸੀਗੇ, ਦਬੁਰਜੀ ਦੇ ਵੀ, ਰਤਨਪੁਰ ਦੇ ਵੀ ਸੀਗੇ। ਇਹ ਪਹਿਲੀ ਵਾਰ ਨਹੀਂ, ਪਹਿਲਾਂ ਪਹਿਲਾਂ ਫੈਕਟਰੀ ਵਾਲੇ ਕਿਸੇ ਨੂੰ ਗੇਟ ਦੇ ਅੰਦਰ ਨਹੀਂ ਵੜਨ ਦਿੰਦੇ ਸੀ, ਐਡੀ ਉਹ ਥਾਣੇਦਾਰੀ ਦਿਖਾਉਂਦੇ ਸੀਗੇ। ਪਰ ਹੁਣ ਬੈਠ ਕੇ ਮੀਟਿੰਗ ਹੋਈ ਹੈ, ਪਿੰਡਾਂ ਵਾਲੇ ਵਿੱਚ ਸੀਗੇ, ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀ ਵਿੱਚ ਸੀਗੇ, ਤੇ ਚਲੋ ਚੋਣ ਜਾਬਤੇ ਕਰਕੇ ਮੈਂ ਉਸ ਮੀਟਿੰਗ ਨਹੀਂ ਸੀਗਾ, ਤੇ ਪ੍ਰਸ਼ਾਸਨਿਕ ਅਧਿਕਾਰੀ ਵਿੱਚ ਸੀਗੇ। ਕੱਲਾ ਕੱਲਾ ਪੁਆਇੰਟ ਲਿਖ ਕੇ ਉੱਥੇ ਤੈਅ ਹੋ ਗਿਆ ਵੀ ਆਹ ਜਿਹੜਾ ਕੰਮ ਹੈ ਇਹ ਕਿੰਨੀ ਦੇਰ 'ਚ ਠੀਕ ਕਰਾਂਗੇ, ਆਹ ਕੰਮ ਕਿੰਨੀ ਦੇਰ 'ਚ ਠੀਕ ਕਰਾਂਗੇ। ਸੋ ਉਹ ਸਮਾਂਬੱਧ ਤਰੀਕੇ ਦੇ ਨਾਲ ਜਿਹੜਾ ਉਹ ਪੋਲਿਊਸ਼ਨ ਹੈ ਦੇ ਪਹਿਲਾਂ ਵੀ ਕਦਮ ਚੁੱਕੇ ਗਏ, ਜਿਹੜੇ ਆਉਣ ਵਾਲੇ ਸਮੇਂ 'ਚ ਹੈ ਉਹਦੇ ਹੋਰ ਵੀ ਠੀਕ ਹੋਣਗੇ। ਰਹੀ ਗੱਲ ਨੌਕਰੀਆਂ ਦੀ, ਅਗਲੀ ਆ ਗਈ ਰੁਜ਼ਗਾਰ ਦੀ ਗੱਲ, ਕਿਉਂਕਿ ਮੇਰਾ ਵੀ ਇਹੀ ਮੰਨਣਾ ਜੀ ਕਿ ਰੁਜ਼ਗਾਰ ਜਿਹੜਾ ਉਹ ਲੋਕਲ ਲੋਕਾਂ ਨੂੰ ਮਿਲਣਾ ਚਾਹੀਦਾ, ਜਿਹੜਾ ਕਿ ਅੱਜ ਤੱਕ ਜਦ ਦੀ ਫੈਕਟਰੀ ਲੱਗੀ ਹੈ, 20-25 ਸਾਲ ਹੋ ਗਏ ਜੀ।
ਹਾਂ, ਤਕਰੀਬਨ 25-30 ਸਾਲ ਹੋ ਗਏ ਜੀ।
ਹਾਂ, ਉਹ ਅੱਜ ਤੱਕ ਕਦੇ ਨਹੀਂ ਮਿਲਿਆ। ਸੋ ਅਸੀਂ ਉਹਨਾਂ ਤੋਂ MLA ਦੇ ਨਾਂ ਪਰ ਨਹੀਂ, ਕਿਸੇ ਯੂਨੀਅਨ ਦੇ ਨਾਂ ਪਰ ਨਹੀਂ, ਕਿਸੇ ਹੋਰ ਦੇ ਨਾਂ ਪਰ ਨਹੀਂ, ਆਪਾਂ ਉਹਨਾਂ ਤੋਂ ਜਿਹੜਾ ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਂ ਦੇ ਉੱਪਰ, DC ਦੇ ਨਾਂ ਦੇ ਉੱਪਰ ਜਾਂ SDM ਸਾਹਿਬ ਦੇ ਨਾਂ ਦੇ ਉੱਪਰ ਲਿਖ ਕੇ ਲਿਆ ਕਿ ਜਿੰਨੀਆਂ ਵੀ ਅੱਜ ਤੋਂ ਪੁਰਾਣੀਆਂ ਤੋਂ ਕੱਢ ਨਹੀਂ ਸਕਦਾ ਕੋਈ, ਜਿਹੜੀ ਪੁਰਾਣੀ ਨੌਕਰੀਆਂ ਲੱਗ ਗਏ। ਅੱਜ ਤੋਂ ਬਾਅਦ ਕੋਈ ਇੰਜੀਨੀਅਰ ਲੱਗੇ, ਡਿਪਲੋਮਾ ਹੋਲਡਰ ਲੱਗੇ ਜਾਂ ਕੋਈ ਮਜ਼ਦੂਰ ਲੱਗੇ, ਕੋਈ ਲੱਗੇ, ਉਹਦੇ ਚੋਂ 75% ਨੌਕਰੀਆਂ 'ਚ ਸਿਰਫ ਆਲੇ ਦੁਆਲੇ ਦੇ ਪਿੰਡਾਂ ਨੂੰ ਮਿਲਣਗੀਆਂ ਤੇ ਜਿਹੜੀਆਂ ਬਾਕੀ ਨੌਕਰੀਆਂ ਏ ਉਹ ਵੀ ਪੰਜਾਬੀਆਂ ਨੂੰ ਮਿਲਣਗੀਆਂ, ਬਾਹਰਲਿਆਂ ਨੂੰ ਨਹੀਂ ਮਿਲਣਗੀਆਂ। ਇਸ ਚੀਜ਼ ਨੂੰ ਕਾਫੀ ਹੱਦ ਤੱਕ ਲਾਗੂ ਵੀ ਕਰਾਇਆ ਗਿਆ। ਪਿਛਲੇ ਇੱਕ ਸਾਲ 'ਚ ਉਹਨਾਂ ਤੋਂ ਮੈਂ ਰਿਪੋਰਟ ਲਈ ਸੀ ਕੁਝ ਦਿਨ ਪਹਿਲਾਂ, 71 ਨੌਕਰੀਆਂ ਇੱਥੇ ਜਿਹੜੀਆਂ ਦਿੱਤੀਆਂ ਗਈਆਂ, ਜਿਹੜੀਆਂ ਲੋਕਲ ਲੋਕਾਂ ਨੂੰ ਮਿਲੀਆਂ।
ਉਹ ਇੰਟਰਵਿਊ ਤੁਸੀਂ ਡਾਟਾ ਦੱਸਿਆ ਸੀ।
ਹਾਂ, 71, ਔਰ ਅੱਜ ਉਹਨਾਂ ਨੇ 25 ਦੀ ਜਿਹੜੀ ਹੈ ਉਹ ਹੋਰ ਵੀ ਕੱਢੀਆਂ, ਜਿਹਦੇ 'ਚ ਮਜ਼ਦੂਰ ਵੀ ਨੇ, ਜਿਹਦੇ ਡਿਪਲੋਮਾ ਹੋਲਡਰ ਵੀ ਨੇ, ਜਿਹਦੇ ਡਿਗਰੀ ਵਾਲੇ ਵੀ ਹੈਗੇ ਆ।
ਅੱਛਾ ਜੀ।
ਉਹ ਰੈਗੂਲਰ ਨਹੀਂ ਜੀ ਹੈਗੀਆਂ, ਉਹ ਠੇਕੇਦਾਰਾਂ ਕੋਲ ਆ।
ਮੈਂ ਦੱਸਦਾ ਜੀ, ਬਿਲਕੁਲ ਠੀਕ ਹੈ, ਠੀਕ ਹੈ, ਤੁਹਾਡੀ ਗੱਲ ਠੀਕ ਹੈ, ਮੈਂ ਮੰਨਦਾ ਜੀ।
ਉਹ
ਮੈਂ
ਰੈਗੂਲਰ ਦੇ ਵਿੱਚ ਬਾਹਰ ਦੇ ਬੰਦੇ ਰੱਖੇ ਗਏ ਆ ਜੀ, ਉਹ ਸਾਰੇ ਜਿਹੜੇ ਅੰਦਰ ਰੱਖੇ ਗਏ 30 ਤੋਂ ਵੱਧ 50 ਦੇ ਕਰੀਬ।
ਸੁਣੋ ਗੱਲ ਸੁਣੋ, ਬਿਲਕੁਲ ਇਹਨਾਂ ਦੀ ਇਹ ਮੰਗ ਜਾਇਜ਼ ਹੈ ਜੀ, ਇਹ ਮੰਗ ਜਾਇਜ਼ ਹੈ ਜੀ। ਜਿਹੜਾ ਮੈਂ ਦੱਸਦਾ ਜੀ, ਮੈਂ ਦੱਸ, ਦੇਖੋ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਮੈਨੂੰ ਇਹਦੀ ਜਾਣਕਾਰੀ ਨਹੀਂ ਹੈ।
ਪਰ ਉਹ ਰੱਖੇ ਕਿਉਂ ਗਏ ਜੀ ਉਹ ਜਿਹੜੇ ਰੈਗੂਲਰ ਦੇ ਵਿੱਚ?
ਜੇ ਮੈਨੂੰ ਇਹ ਕੋਈ ਡਾਟਾ ਦੇ ਦੇਣਗੇ ਕਿ ਉਹਨਾਂ ਨੇ ਰੈਗੂਲਰ ਬੰਦੇ ਜਿਹੜੇ ਆ ਉਹ ਬਾਹਰੋਂ ਰੱਖੇ ਆ, ਤਾਂ ਮੈਂ ਉਹਦੇ ਵਿਰੋਧ 'ਚ ਖੜ੍ਹਾ। ਠੀਕ ਹੈ ਜੀ, ਆਪਾਂ ਨੂੰ ਜਿਹੜੀ ਗੱਲ ਲਿਖਤੀ ਹੋ ਗਈ ਉਹ ਤੋਂ ਬਾਹਰ ਨਹੀਂ ਜਾਣ ਦੇਣਾ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਤੁਹਾਡੇ ਕੋਲ ਕੋਈ ਡਾਟਾ ਹੈ ਕਿ ਉਹਨਾਂ ਨੇ ਜੋ ਲਿਖ ਕੇ ਦਿੱਤਾ ਉਹਨੂੰ ਵਾਇਲੇਟ ਕੀਤਾ, ਆਪਾਂ ਉਹਨਾਂ ਨੂੰ ਬੁਲਾਈਏ, ਤੁਸੀਂ ਮੇਰੇ ਨਾਲ ਬੈਠੋ, ਬੈਠ ਕੇ ਉਹ ਜਵਾਬ ਲਈਏ, ਤੁਸੀਂ ਵੀ ਨਾਲ ਆ ਜਾਓ ਕੈਮਰਾ ਲੈ ਕੇ, ਆਪਾਂ ਨੂੰ ਜਵਾਬ ਲਈਏ, ਭਾਈ ਸਾਨੂੰ ਤੁਸੀਂ ਲਿਖ ਕੇ ਦਿੱਤਾ ਬਈ ਤੁਸੀਂ ਰੱਖਣੇ ਆ ਲੋਕਲ, ਤੁਸੀਂ ਰੈਗੂਲਰ ਬਾਹਰਲੇ ਰੱਖ ਲਏ, ਕਿਉਂ ਰੱਖੇ?
ਜੀ ਜੀ।
ਔਰ ਲਿਖ ਕੇ ਦਿੱਤਾ ਵਾ SDM ਦੇ ਨਾਂ ਪਰ, ਆਪਾਂ SDM ਨੂੰ ਵੀ ਵਿੱਚ ਬਿਠਾਲ ਕੇ ਉਹਨਾਂ ਤੋਂ ਉਹਨਾਂ ਦੀ ਜਵਾਬ, ਜੇ ਇੱਦਾਂ ਹੋਇਆ ਹੈ ਜਿੱਦਾਂ ਇਹ ਕਹਿੰਦੇ ਆ, ਤਾਂ ਉਹਨਾਂ ਦੀ ਜਵਾਬ ਤਲਬੀ ਜਿਹੜੀ ਆ ਹੋਏਗੀ। ਔਰ ਇਸ ਤੋਂ ਬਿਨਾਂ ਜਿਹੜੀ ਗੱਲ ਇਹਨਾਂ ਨੇ ਨਹੀਂ ਕਿ ਮੈਂ ਉਹ ਵੀ ਕਹਿੰਦਾ ਕਿਉਂਕਿ ਮੈਨੂੰ ਪਤਾ ਕਿ ਮੈਂ ਕਿਹੜੇ ਕਹਿੰਦਾ ਮੈਂ ਉੱਥੇ ਸਵਰਗ ਬਣਾ ਦਿੱਤਾ ਜੀ। ਹੁਣੀ ਜਿਹੜੇ ਉੱਥੇ ਨੌਕਰੀਆਂ ਕਰਦੇ ਆ, ਕੱਚੀਆਂ ਨੌਕਰੀਆਂ ਵੀ ਕਰਦੇ ਆ, ਉਹਨਾਂ ਦੀਆਂ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹਨਾਂ ਨੂੰ ਵੀ ਪੂਰੇ ਵੇਜਸ ਨਹੀਂ ਮਿਲਦੇ।
ਉਹਦੇ 'ਚ ਵੀ ਸੁਧਾਰ ਦੀ ਲੋੜ ਹੈ, ਕਿਉਂਕਿ ਮੈਂ ਉਹਨਾਂ ਮੁਲਾਜ਼ਮਾਂ ਨਾਲ ਇੱਕ ਮੀਟਿੰਗ ਲਈ ਸੀਗੀ। ਮੀਟਿੰਗ ਲੈਣ ਤੋਂ ਬਾਅਦ ਮੈਨੂੰ ਉਹਨਾਂ ਨੇ ਗੱਲ ਦੱਸੀ ਕਿ ਤੁਸੀਂ ਸਾਨੂੰ ਇੱਥੇ ਆਪਾਂ ਨੌਕਰੀ ਤਾਂ ਕਰਦੇ ਹਾਂ, ਰੱਖਿਆ ਵੀ ਹੈ, ਪਰ ਸਾਨੂੰ ਜਿੰਨਾ ਅਸੀਂ ਕੰਮ ਕਰਦੇ ਹਾਂ, ਜੋ ਉਹਦੇ ਕਾਨੂੰਨੀ ਵੇਜਸ ਹੈ ਉਹ ਨਹੀਂ ਮਿਲਦੇ। ਮੈਂ ਨਾਲ ਦੀ ਨਾਲ ਲੇਬਰ ਮਹਿਕਮੇ ਨੂੰ ਹਦਾਇਤ ਦੇ ਦਿੱਤੀ ਸੀਗੀ ਵੀ ਇਹ ਸਾਰੇ ਕੁਛ ਦੀ ਤੁਸੀਂ ਚੈਕਿੰਗ ਕਰਕੇ ਜਿਹੜਾ ਹੈਗਾ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਉਹ ਤੁਸੀਂ ਕਰੋ। ਸੋ ਇਹ ਜਿਹੜਾ ਪੋਲਿਊਸ਼ਨ ਨੂੰ ਲੈ ਕੇ ਹੋ ਗਿਆ ਤੇ ਟਰਾਂਸ
ਪੋਲਿਊਸ਼ਨ ਦਾ ਸਰ ਕਰੰਟ ਸਟੇਟਸ ਇਹ ਦੇਖੋ ਜੀ, 10 ਮਈ ਦੀ ਵੀਡੀਓ ਆ ਜੀ ਇਹ। ਇਹ ਤੁਸੀਂ ਦੇਖ ਸਕਦੇ ਆ, ਇਹ 10 ਮਈ ਦੀ ਆ ਜੀ, ਇਹ ਫੈਕਟਰੀ ਦੇ ਅੰਦਰ ਦੀ ਆ ਇਹ।
ਇਹ ਕਮੇਟੀ ਦੀ
ਉਹ ਤੋਂ ਇਲਾਵਾ ਇਹ ਅੰਦਰ ਮਸ਼ੀਨ ਲੱਗੀ ਹੋਈ ਆ ਜੀ ਅੰਬੂਜਾ ਸੀਮੈਂਟ ਫੈਕਟਰੀ ਦੇ ਅੰਦਰ। ਇਹ ਜਨਵਰੀ 2024 ਦੀ ਤੁਸੀਂ ਦੇਖੋ ਕਿਆ ਰਿਪੋਰਟ ਆ। ਉਸ ਤੋਂ ਬਾਅਦ ਇਹ ਮਾਰਚ ਦੇਖੋ, ਇਹ ਦੇਖੋ ਜੀ ਰੈੱਡ, ਇੰਨਾ ਜ਼ਿਆਦਾ ਪੋਲਿਊਸ਼ਨ ਹਜੇ ਵੀ ਹੈਗਾ, ਕੋਈ 2 ਸਾਲ 'ਚ ਹੱਲ ਨਹੀਂ ਹੋਇਆ ਉਹਦਾ।
ਮੈਂ ਤੁਹਾਡੀ ਗੱਲ ਸੁਣ ਲਈ। ਹੁਣ ਮੈਂ ਤੁਹਾਡੀ ਗੱਲ ਸੁਣ ਲਈ। ਦੇਖੋ, ਤੁਸੀਂ ਸਾਨੂੰ ਪਹਿਲਾਂ ਵੀ ਡਾਟਾ ਦਿੰਦੇ ਰਹੇ ਹਾਂ। ਜਦੋਂ ਆਪਾਂ ਵਿਰੋਧੀ ਧਿਰ ਸੀਗੇ ਉਦੋਂ ਵੀ ਇਹ ਸਾਡਾ ਸੁਣ ਲੈ ਪਰ ਉਹ ਯਾਰ ਤੂੰ ਨਹੀਂ, ਮੈਂ ਸੀਗਾ, ਮੈਂ ਤਾਂ ਵਿਰੋਧੀ ਧਿਰ ਸੀਗਾ।
ਮੈਂ ਕਦੇ ਕਿਸੇ ਦੇ ਵਿਰੋਧੀ ਧਿਰ 'ਚ ਨਹੀਂ ਜੀ ਹੋਇਆ ਹੈ।
ਤੁਸੀਂ ਤੁਹਾਡੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਤੁਸੀਂ ਸਾਨੂੰ ਉਦੋਂ ਵੀ, ਸਾਡੇ ਕੋਲ ਕਈ ਵਾਰ ਪੜ੍ਹਨ ਦਾ ਨਹੀਂ ਸਮਾਂ ਹੁੰਦਾ, ਤੁਸੀਂ ਸਾਨੂੰ ਉਦੋਂ ਵੀ ਡਾਟਾ ਦਿੰਦੇ ਰਹੇ ਕੱਢ ਕੱਢ ਕੇ ਵੀ ਆਹ ਕਾਨੂੰਨ ਆਹ ਹੈ। ਹੁਣ ਸੁਣੋ ਸੁਣੋ ਸੁਣੋ, ਨਹੀਂ ਬਿਲਕੁਲ ਜੀ, ਆਣੀ ਆਣੀ ਬਣਦੀ ਹੈ।
ਸਮੱਸਿਆ ਆਏ ਕਿਸੇ ਕੋਲ ਤਾਂ ਲਿਜਾਣੀ ਸੀ ਜੀ।
ਹੁਣ ਮੈਂ ਤੁਸੀਂ ਆਹ ਦੱਸ ਰਿਹਾ ਕਿ ਇਹਦੇ 'ਚ ਆਹ ਪੋਲਿਊਸ਼ਨ ਹੁਣ ਵੀ ਹੈਗਾ ਏ। ਹੁਣ ਮੈਂ ਤੁਹਾਨੂੰ ਕਹਿੰਦਾ ਆਪਾਂ ਨੂੰ ਠੀਕ ਕਰਾਉਣਾ ਜਿਹੜੀਆਂ ਜਿਹੜੀਆਂ ਚੀਜ਼ਾਂ। ਮੈਂ ਤਾਂ ਦੇਖੋ ਪਹਿਲੀ ਮੈਂ ਨਹੀਂ ਕਹਿੰਦਾ ਤੁਹਾਡੀ ਜ਼ਿੰਮੇਵਾਰੀ ਹੈ ਵੀ ਸਾਨੂੰ ਤੁਸੀਂ ਦੱਸਣਾ। ਹੁਣ ਤੁਸੀਂ ਕਹੋ ਵੀ ਯਾਰ ਅਸੀਂ ਥੋੜ੍ਹੀ ਦੱਸਣਾ ਤਾਂ ਮਹਿਕਮਾ, ਪਹਿਲੀ ਗੱਲ ਤਾਂ ਅਸੀਂ ਮਹਿਕਮੇ ਦੀ ਖਿਚਾਈ ਕਰੇ ਰਹੇ ਹਾਂ, ਪੋਲਿਊਸ਼ਨ ਬੋਰਡ ਨੂੰ ਅਸੀਂ ਉਹਨਾਂ ਦੇ ਮਗਰ ਲਾਇਆ ਹੋਇਆ।
ਜੀ।
ਪਰ ਜਿੱਥੇ ਤੁਹਾਨੂੰ ਵੀ ਲੱਗਦਾ ਵੀ ਯਾਰ ਆਹ ਮਸ਼ੀਨ ਬਦਲਣ ਦੀ ਲੋੜ ਹੈ ਜਾਂ ਆਹ ਕੁਛ ਹੋਣ ਦੀ, ਸਾਨੂੰ ਤੁਸੀਂ ਵੀ ਦੱਸੋ
ਤੁਸੀਂ ਹੁਣ ਕਮੇਟੀ ਬਣਾਈ ਤੀ ਪ੍ਰਦੂਸ਼ਣ ਦੇ ਉੱਪਰ, ਮੀਟਿੰਗ ਕਰਾਈ ਤੀ, ਥਰਮਲ ਦੇ ਵਿੱਚ ਕਰੀ ਤੀ।
ਜੀ। ਹਾਂਜੀ ਹਾਂਜੀ
ਅਸੀਂ ਉਹਨੂੰ ਕਮੇਟੀ ਨੂੰ ਫੋਨ ਕਰ ਕਰਕੇ ਅੱਕ ਗਏ, ਉਹਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਹੁਣ ਪਿੰਡ ਵਾਲੀ ਕਮੇਟੀ ਬਣਾਈ ਤੁਸੀਂ, ਅਸੀਂ ਉਹਨਾਂ ਨਾਲ ਗੱਲ ਵੀ ਕਰੀ ਜਿਹੜੇ ਤੁਸੀਂ ਪ੍ਰਧਾਨ ਬਣਾਏ ਆ, ਨੌ ਦੇ ਬਣਾਏ ਰਣਜੋਤ ਸਿੰਘ, ਅਸੀਂ ਉਹਨੂੰ ਫੋਨ ਕਰੇ।
ਕਿਹੜੀ ਜਿਹੜੀ ਪਿੰਡਾਂ ਦੀ ਕਮੇਟੀ? ਨਹੀਂ, ਮੇਰੀ ਗੱਲ, ਜਿਹੜੀ ਪਿੰਡਾਂ ਨੋ ਨੋ
ਉਹ ਤੁਹਾਡੇ ਸਿੰਗਲਾ ਸਾਹਿਬ ਦੀ ਮੀਟਿੰਗ ਤੀ ਮੈਨੂੰ ਲੱਗਦਾ, ਮੇਨ ਹੈੱਡ ਨਾਰਥ ਦੇ, ਉਹਨਾਂ ਨਾਲ ਮੀਟਿੰਗ ਕਰੀ, ਉਹ ਹੁਣ ਫੋਨ ਚੱਕਣ ਤੇ ਵੀ ਹਟ ਗਏ ਉਹਨਾਂ ਦੇ ਜਿਹੜੇ ਤੁਸੀਂ ਪ੍ਰਧਾਨ ਬਣਾਏ।
ਮੈਂ ਦੱਸਦਾ, ਨਹੀਂ ਪਹਿਲਾਂ ਮੇਰੀ ਬੇਨਤੀ ਸੁਣ, ਇੱਕ ਵਾਰ ਸੁਣ ਲੈ ਭਰਾ ਮੇਰੇ। ਉਹ ਇੱਕ ਮਿੰਟ ਯਾਰ, ਮੈਂ
ਬਾਕੀ ਸਾਡੇ ਪਿੰਡ ਦੇ ਇੱਕ
ਸੁਣ ਲਓ, ਸੁਣ ਲਓ ਬਾਈ ਜੀ, ਸੁਣ ਲਓ।
ਪਹਿਲਾਂ ਗੱਲ ਸੁਣ। ਦੇਖੋ ਆਪਾਂ ਨਾ ਦੇਖੋ ਕੈਮਰੇ ਤੇ ਗੱਲ ਕਰ ਰਹੇ ਹਾਂ, ਕੋਈ ਆਪਾਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਐਵੇਂ ਨਾ ਕਹਿ ਦਈਏ,
ਹਾਂ, ਆਪਾਂ ਆਰਾਮ ਨਾਲ ਕਰੀਏ। ਹਾਂਜੀ।
ਹਾਂਜੀ,
ਵੱਡੇ ਵੱਡੇ ਐਲੀਗੇਸ਼ਨ ਨਹੀਂ ਆਪਾਂ ਲਾ ਸਕਦੇ। ਆਪਾਂ ਪਹਿਲਾਂ ਗੱਲ ਦਾ ਜਵਾਬ ਲਓ। ਨਾ ਮੈਂ ਕੋਈ ਪ੍ਰਧਾਨ ਬਣਾਇਆ, ਨਾ ਮੈਂ ਕੋਈ ਕਮੇਟੀ ਬਣਾਈ, ਠੀਕ ਹੈ ਜੀ। ਕਮੇਟੀ ਬਣਾ, ਉਹ ਸੁਣ ਲੈ ਯਾਰ ਗੱਲ ਭਰਾ, ਯਾਰ ਤੂੰ ਗੱਲ, ਤੇਰੀ ਗੱਲ ਆ ਗਈ, ਮੇਰੀ ਗੱਲ ਵੀ ਸੁਣ ਲੈ ਯਾਰ।
ਵੀਡੀਓ ਹੁਣ ਲੁਧਿਆਣਾ। ਹਾਂਜੀ
ਵੀਡੀਓ ਦੇ ਵਿੱਚ ਮੈਨੂੰ ਵੀ ਪਤਾ ਕਿ ਮੈਂ ਵਿੱਚ ਹੀ ਖੜਾ ਵੀਡੀਓ ਦੇ। ਹਾਂ, ਪਰ ਪਿੰਡਾਂ ਵਾਲਿਆਂ ਨੇ ਮੈਂਬਰ ਚੁਣੇ, ਉਹਨੇ ਆਪਣਾ ਪ੍ਰਧਾਨ ਚੁਣਿਆ, ਪਰ ਫਿਰ ਵੀ ਉਹ ਗੱਲ ਉੱਥੇ ਨਹੀਂ ਮੁੱਕੀ।
ਹਾਂਜੀ, ਹੈਗੇ ਆ ਮੈਂਬਰ, ਅਸੀਂ ਪਿੰਡ ਦਬੁਰਜੀ ਦੇ ਆ ਜੀ।
ਯਾਰ ਹੁਣ ਸੁਣ ਲੈ ਗੱਲ ਮੇਰੀ, ਹੁਣ ਮੈਂ ਤੇਰੀ ਗੱਲ ਦੱਸਣ ਲੱਗਿਆ ਤੈਨੂੰ ਮੈਂ।
ਗੱਲ ਤਾਂ ਸੁਣ ਲੈ ਕਾਕਾ ਹੁਣ।
ਕਮਲ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਕਮੇਟੀ ਦੀ ਅਗਲੀ ਮੀਟਿੰਗ ਰੱਖ ਲਓ, ਜਿੰਨੇ ਤੁਸੀਂ ਬੰਦੇ ਚਾਹੋ ਉਹਦੇ ਵਿੱਚ ਆਣਾ। ਉਹ ਕਿਸੇ ਦੀ ਘਰ ਦੀ ਕਮੇਟੀ ਨਹੀਂ ਬਣ ਗਈ ਵੀ ਉਹ 'ਚ ਆਹੀ 10 ਬੰਦੇ ਆਣਗੇ। ਤੁਸੀਂ ਸਾਰੇ ਉਹਦਾ ਹਿੱਸਾ ਬਣ ਸਕਦੇ ਹੋ, ਤੁਸੀਂ ਸਾਰੇ ਉਹਦੇ ਅਹੁਦੇਦਾਰੀ, ਕਿਉਂਕਿ ਆਪਾਂ ਤੁਹਾਨੂੰ ਕਮੇਟੀ ਕਿਸੇ ਨੂੰ ਪ੍ਰਧਾਨਗੀ ਦੇਣ ਲਈ ਨਹੀਂ ਬਣਾਈ, ਕਮੇਟੀ ਬਣਾਈ ਮਸਲੇ ਦੇ ਹੱਲ ਵਾਸਤੇ। ਨੈਕਸਟ ਜਿਹੜੀ ਜਿਹੜੀ ਮੀਟਿੰਗ ਹੋਣੀ ਹੈ, ਤੁਸੀਂ ਜਿੰਨੇ ਮੈਂਬਰ ਜਿਹੜੇ ਤੁਹਾਨੂੰ ਲੱਗਦਾ ਕਿ ਆਹੀ ਵਿੱਚ ਹੋਣੇ ਚਾਹੀਦੇ ਆ, ਤੁਸੀਂ ਟੇਬਲ ਦੇ ਨਾਲ ਬੈਠੋ ਵਿੱਚ।
ਕਹਿਣ ਦਾ ਮਤਲਬ ਪਤਾ ਕੀ ਹੈ ਜੀ, ਇਹਨਾਂ ਦੇ ਕਹਿਣ ਦਾ ਮਤਲਬ, ਇਹਨਾਂ ਗੱਲ ਸਹੀ ਨਹੀਂ ਦੱਸ।
ਹਾਂਜੀ ਹਾਂਜੀ
ਅਸਲ ਦੇ ਵਿੱਚ ਕਮੇਟੀ ਬਣੀ, ਪਰ ਉਹਨਾਂ ਮੀਟਿੰਗਾਂ ਦੇ ਬਾਵਜੂਦ ਵੀ ਇਹ ਜੋ ਪਿਛਲੇ ਦਿਨੀ, ਮੇਰੇ ਪਿਛਲੇ ਹਫਤੇ ਦੀ ਗੱਲ ਹੈ, ਹਾਂ ਪਿਛਲੇ ਹਫਤੇ ਦੀ ਗੱਲ ਹੈ, ਇਹ ਅਸਲ ਦੇ ਵਿੱਚ ਰੈਕ ਖਾਲੀ ਕਰਦੇ ਆ, ਕਲਿੰਕਰ ਦਾ ਕਰਦੇ ਆ ਜਾਂ ਫਲਾਈ ਐਸ਼ ਦਾ ਕਰਦੇ ਆ, ਸਾਨੂੰ ਨਹੀਂ ਪਤਾ।
ਪਿਛਲੇ ਹਫਤੇ ਬਾਈ, ਹਫਤੇ ਨਾਲ
ਅੰਦਰ ਉਹ ਜਦੋਂ ਤੱਕ ਗੇਟ ਤੇ ਜਾਂਦੇ ਆ ਤਾਂ ਉਹ 5-10 ਮਿੰਟ ਦੇ ਲਈ, ਅੱਧੇ ਘੰਟੇ ਲਈ ਮਸ਼ੀਨਾਂ ਬੰਦ ਕਰ ਦਿੰਦੇ ਆ, ਅਨਲੋਡਿੰਗ ਬੰਦ ਕਰ ਦਿੰਦੇ ਆ, ਤੇ ਜਦੋਂ ਬੰਦੇ ਦੁਬਾਰਾ ਘਰੇ ਚਲੇ ਗਏ ਫੇਰ ਦੁਬਾਰਾ ਚੱਲ ਪੈਂਦੀਆਂ ਉਸੇ ਤਰ੍ਹਾਂ।
ਆ ਵੀਡੀਓ ਆ ਜੀ।
ਯਾਰ ਗੱਲ ਮੁੱਕਦੀ ਹੈ ਬਈ, ਜੇ ਤਾਂ ਉਹਨਾਂ ਨੇ ਜੇ ਤਾਂ ਭਰਾ ਚਲਾਣੀ ਹੈ, ਦੇਖੋ ਜੇ ਤਾਂ ਉਹਨਾਂ ਨੇ ਫੈਕਟਰੀ ਚਲਾਣੀ ਹੈ ਫਿਰ ਤਾਂ ਉਹਨਾਂ ਨੂੰ ਆਪਣੇ ਆਪ ਨੂੰ ਠੀਕ ਕਰਨਾ ਪਊਗਾ।
ਕਹਿਣ ਦਾ ਮੈਂ ਗੱਲ ਪੂਰੀ ਕਰਨ ਦਿਓ ਜੀ। ਹਾਂ ਬਿਲਕੁਲ
ਜੇ ਉਹ ਠੀਕ ਹੈ, ਜਿਹਨੂੰ ਜੰਦਾ ਲਾਣਾ ਪਵੇ ਤਾਂ ਵੀ ਤੁਹਾਡੇ ਨਾਲ, ਹੋਰ ਕਰਨਾ ਪਵੇ ਤਾਂ ਵੀ ਤੁਹਾਡੇ ਨਾਲ ਹੈ, ਆਪਣੀ ਉਹਨਾਂ ਨਾਲ ਕੋਈ ਲਿਹਾਜ਼ ਨਹੀਂ। ਹਾਂ ਇੰਨੀ ਸਾਡੀ ਦੇਖੋ ਗੱਲ, ਜੇ ਮੈਂ ਬਤੌਰ MLA ਸਿੱਧੀ ਉਹ ਗੱਲ ਇਹ ਕਹਾਂ ਵੀ ਬੰਦ ਕਰੋ ਫੈਕਟਰੀ ਨੂੰ, ਇਹ ਗੱਲ ਵੀ ਪੰਜਾਬ ਦੇ ਹਿੱਤ 'ਚ ਨਹੀਂ ਹੈਗੀ। ਪਹਿਲਾਂ ਅਸੀਂ ਉਹਨੂੰ ਠੀਕ ਕਰ ਲਈ, ਉਹਨੂੰ ਜ਼ੋਰ ਲਾ ਲਈਏ, 2 ਸਾਲ ਲਾਇਆ ਵੀ ਹੈ, 5-4 ਮਹੀਨੇ।
ਚਲੋ ਸਟਾਰਟਿੰਗ ਜਦੋਂ ਧਰਨਾ ਸਟਾਰਟਿੰਗ ਹੋਇਆ ਤਾਂ ਜੀ ਤੁਸੀਂ ਆਪਣਾ ਮੀਟਿੰਗਾਂ ਹੋਈਆਂ ਆਪਣੇ ਨਾਲ, ਆਪਣੀ ਪਹਿਲੀ ਮੰਗ ਤੀ ਬੈਕ ਲੋਡ ਦੀ, ਆ ਬੈਕ ਲੋਡ ਦੀ ਹੋ ਗਈ, ਇੱਕ ਓਵਰਲੋਡ ਦੀ।
ਇੱਕ ਮਿੰਟ,
ਤੁਸੀਂ ਕਹਿੰਦੇ ਅਸੀਂ ਉਰੇ ਨਾਕਾ ਲਾ ਕੇ ਨਾ ਓਵਰਲੋਡ ਬੰਦ ਕਰਾਂ। ਹੁਣ ਤੱਕ 2 ਸਾਲ ਹੋ ਗਏ ਧਰਨਾ ਨੂੰ ਲੱਗੇ ਨੂੰ, ਹੁਣ ਤੱਕ ਜੀ ਓਵਰਲੋਡ
ਮੈਂ ਤੁਹਾਨੂੰ ਅੱਜ ਵੀ ਕਹਿੰਦਾ, ਮੇਰੀ ਗੱਲ ਸੁਣੋ, ਦੇਖੋ ਮੈਂ ਅੱਜ ਵੀ ਮੈਂ ਭਰਾ ਮੇਰੇ ਅੱਜ ਵੀ ਕਹਿੰਦਾ, ਤੁਸੀਂ ਧਰਨੇ ਤੇ ਬੈਠੇ ਆ, ਮੈਨੂੰ ਹੁਣ ਵੀ ਇਹ ਤੁਹਾਡੇ ਸਾਥੀ 3-4 ਪਹਿਲਾਂ ਮਿਲੇ ਸੀਗੇ।
90-90 ਟਨ ਦੇ
ਐਸਐਸ ਸਾਹਿਬ ਇੱਕ ਮਿੰਟ ਜੀ, ਦੇਖੋ ਹੁਣ ਲੰਬੀਆਂ ਗੱਲਾਂ ਤਾਂ ਆਪਾਂ ਫਿਰ ਕਿਤੇ ਮੇਰੇ ਕੋਲ ਆ ਜਾਓ ਬੈਠ ਕੇ। ਪਹਿਲਾਂ ਵੀ ਅਸੀਂ ਜਿੰਨੀਆਂ ਮੀਟਿੰਗਾਂ ਮੈਂ ਇਸ ਇਸ਼ੂ ਤੇ ਕੀਤੀਆਂ, ਪਹਿਲਾਂ ਕਿਸੇ MLA ਕੀਤੀਆਂ, ਮੈਨੂੰ ਦੱਸ ਦਿਓ। ਮੈਂ ਅੱਜ ਵੀ ਕਹਿੰਦਾ ਜੇ ਬੈਕ ਲੋਡ ਬੰਦ ਕਰਨ ਨਾਲ ਆਪਣਾ ਮਸਲਾ ਨਿਬੜਦਾ, ਬੈਕ ਲੋਡ ਜਾਂ ਯਾਰ
ਇਹ ਓਵਰਲੋਡ ਕਰ ਦੋ ਪਹਿਲਾਂ ਓਵਰ
ਸਰ, ਇੱਕ ਮਿੰਟ ਮੈਂ ਦੱਸਦਾ ਜੀ। ਬੈਕ ਲੋਡ
ਤਾਂ
ਇੰਨਾ ਸੁਖਾਵਾਂ ਮਾਹੌਲ ਉਹਦੇ ਵਿੱਚ ਆ ਜਾਂਦੇ ਜੀ ਤੁਹਾਡਾ ਵਿਰੋਧ ਪਾਰਟੀ।
ਪੁੱਛੋ ਜੀ, ਪੁੱਛੋ ਇਹਨਾਂ ਨੂੰ, ਇਹ ਸੁਖਾਵਾਂ ਮਾਹੌਲ ਨਹੀਂ, ਜਿਹੜੇ ਇਹਨਾਂ ਨੂੰ ਪੁੱਛੋ ਸਾਰੇ ਖੜੇ ਆ, ਘੱਟੋ ਘੱਟ 100 ਮੀਟਿੰਗ ਆਪਣੀ ਹੋਈ ਹੈ।
ਹਾਂਜੀ
ਤੇ ਯਾਰ ਹੁਣ ਹੱਲ ਤਾਂ ਇਹ ਇਦਾਂ ਦਾ ਜ਼ੀਰੋ ਨਾ ਕਰੋ ਯਾਰ ਕੋਈ।
ਇੱਕ ਮਿੰਟ ਜੀ, ਨਹੀਂ ਰੁਕੋ, ਗੱਲ ਕਰਨ ਗੱਲ ਪੂਰੀ ਕਰਨ ਦਿਓ।
ਇੱਕ ਮਿੰਟ ਭਰਾ ਮੇਰੀ ਗੱਲ ਸੁਣ, ਇੱਕ ਮਿੰਟ ਯਾਰ, ਤੁਸੀਂ ਕਹਿੰਦੇ ਕੋਈ ਹੱਲ ਨਹੀਂ ਯਾਰ, ਸਵਾਹ ਬੰਦ ਹੈ, ਜੁਰਮਾਨਾ ਵੀ ਲੱਗਿਆ, ਅੰਦਰ ਪੋਲਿਊਸ਼ਨ ਤੇ ਕੰਮ ਹੋਣਾ ਵੀ ਸ਼ੁਰੂ ਹੋਇਆ, ਆਪਾਂ ਵੇਟ ਕਰ ਲਈਏ।
ਸਰ ਜੁਰਮਾਨਾ ਕੁਝ ਵੀ ਨਹੀਂ ਹੈਗਾ।
ਕਮਲ, ਹਾਂਜੀ ਹਾਂਜੀ
ਏਸ਼ੀਆ ਦੀ ਸਭ ਤੋਂ ਬੜੀ ਕੰਪਨੀ ਆ ਜੀ, ਜੁਰਮਾਨਾ ਸਿਰਫ 25 ਲੱਖ ਰੁਪਈਆ ਲੱਗਿਆ ਜੀ, ਏਸ਼ੀਆ ਦੀ ਸਭ ਤੋਂ ਬੜੀ।
ਚਲੋ ਐਂ ਕਰੋ, ਤੁਸੀਂ ਮੈਨੂੰ MLA ਬਣਾਇਆ ਵਾ, ਤੁਸੀਂ ਮੈਨੂੰ MLA ਬਣਾਇਆ ਵਾ, ਤੁਸੀਂ ਮੈਨੂੰ ਸੁਝਾਅ ਦਿਓ ਬਈ ਹੁਣ ਕਦੇ ਇਹ ਨਾ ਕਹਿ ਦਿਓ ਯਾਰ ਅਸੀਂ ਸੁਝਾਅ ਕਿਉਂ ਦਈਏ, ਤੁਸੀਂ ਦਿਓ ਵੀ ਆਹ ਕੰਮ ਕਰਨਾ ਚਾਹੀਦਾ, ਮੈਂ ਉਹ ਕਰਨ ਨੂੰ ਤਿਆਰ ਹੈ।
ਹਾਂਜੀ
ਸਰ, ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਸਰ, ਉਰੇ ਓਵਰਲੋਡ ਹੈ ਜੀ, ਓਵਰਲੋਡ ਪਿਛਲੇ 2 ਸਾਲ।
ਹਾਂਜੀ
ਅੱਧੇ ਮਸਲੇ।
ਇਦਾਂ ਕਰੀਏ ਯਾਰ, ਮੇਰੇ ਜੋ ਗੱਲ ਕਰ ਲਈ।
ਸਰ, ਇੱਕ ਗੱਲ ਕਰਨੀ ਹੈ, ਸਿਰਫ ਇੱਕ ਗੱਲ, ਜਿਹੜੀ ਤੁਸੀਂ ਕਹਿੰਦੇ ਸੀ ਕਿ ਮੁੱਦੇ ਦਾ ਹੱਲ ਹੁੰਦਾ। ਦੇਖੋ ਬੈਕਲੋਡ ਅਸੀਂ ਬੰਦ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਹੀ ਫੈਕਟਰੀਆਂ ਆ 7 ਤੋਂ 10 ਕਿਲੋਮੀਟਰ ਤੇ ਫੈਕਟਰੀ ਲੱਗੀ ਹੋਈ ਹੈ, ਇਹੀ ਮਾਲਕ ਹੈ ਉੱਥੇ। ਇਹ ਸਾਰਾ ਰੁਜ਼ਗਾਰ ਹੈ ਜਿਹੜਾ ਲੋਕਲ ਲੋਕਾਂ ਨੂੰ, ਟਰਾਂਸਪੋਰਟ ਦਾ ਵੀ ਤੇ ਨੌਕਰੀਆਂ ਵੀ। ਅਸੀਂ ਉਹਦੀ ਮੰਗ ਕਰ ਰਹੇ ਹਾਂ ਜੀ ਕਿ ਉਹ ਸਾਰਾ ਰੁਜ਼ਗਾਰ ਹਿਮਾਚਲ ਦੀ ਤਰਜ਼ ਤੇ ਸਾਨੂੰ ਮਿਲਣਾ ਚਾਹੀਦਾ।
ਪੰਮੂ ਜੀ,
ਅਸੀਂ ਮੈਂ ਦੱਸਦਾ ਜੀ, ਮੈਂ ਦੱਸਦਾ, ਉਹੀ ਗੱਲ ਕਰਦਾ ਜੀ।
ਮੈਂ ਇਹਨਾਂ ਨੂੰ ਦੱਸਦਾ, ਕੋਈ ਜਾਣਾ ਕੋਈ ਦੇਣ ਗਏ, ਮੰਗ ਪੱਤਰ ਦੇਣ ਗਿਆ, ਰੈਲੀ 'ਚ ਨਹੀਂ ਗਿਆ ਜੀ। ਮੈਂ ਗੱਲ ਕਰਨੀ ਹੈ, ਪਰ ਜਿਹਨਾਂ ਮੰਗ ਪੱਤਰ ਦੇਣਗੇ ਉਹਨਾਂ ਨੂੰ ਕਹਿੰਦੇ ਸਾਨੂੰ ਬੈਕਲੋਡ ਦਿਓ, ਸਰਕਾਰ ਦਾ ਉੱਥੇ ਉਹਨਾਂ ਦੀ ਹੈ।
ਦੇਖੋ
ਮੈਂ ਤਾਂ ਬੈਕਲੋਡ ਕਿਵੇਂ
ਪਰ ਇਹ ਸ਼ਖਸ ਇਹ
ਦੇਖੋ ਜੀ,
ਧੰਦੇ ਤੇ ਵੀ ਸਵਾਲ ਕਰਦੇ ਕਿਉਂਕਿ ਇਹਨਾਂ ਦੇ ਉੱਤੇ ਪਰਚਾ ਹੋਇਆ ਜੀ।
ਥੋੜੀ ਸਾ ਹੁਣ ਲੈ ਕੇ ਆ ਜੀ ਵਾਲੇ ਵੇਟ ਆ ਜਾਓ ਮੇਰੇ ਕੋਲ, ਆ ਜਾਓ, ਆ ਜਾ ਹੁਣ ਉੱਥੇ ਆ ਜੀ, ਨਾਲੇ ਚਾਹ ਪੀ ਜੀ, ਨਾਲੇ ਕਰ ਜੀ ਓਵਰਲੋਡ ਦਾ।
ਓਵਰਲੋਡ ਦਾ ਦੱਸ ਸਰ, ਇੱਕ ਓਵਰਲੋਡ ਦਾ ਦੱਸ ਦਿਓ ਪਲੀਜ਼, ਓਵਰਲੋਡ। ਸਰ।
ਚਲੋ ਠੀਕ ਹੈ, ਠੀਕ ਹੈ,
ਬਾਈ ਜੀ, ਹੁਣ ਤੁਸੀਂ ਦੱਸੋ।
ਹਾਂਜੀ।
ਸੋ ਆਹ ਕੁਝ ਗੱਲਾਂ ਸੀਗੀਆਂ ਜਿਹੜੀਆਂ ਇੱਥੇ MLA ਸਾਹਿਬ ਨਾਲ ਹੋਈਆਂ। ਸੋ ਅੱਗੇ ਵੀ ਜੁੜ ਕੇ ਗੱਲ ਕਰਦੇ ਆ ਕਿਸੇ ਨਾਲ, ਤੇ ਬਾਈ ਜੀ ਹੋਰਾਂ ਨਾਲ ਆਉਂਦੇ ਆ ਇੱਧਰ।
ਅਸੀਂ ਇਲਾਕੇ ਦੀ ਲੜਾਈ ਲੜ
ਕੀ ਕਹਿੰਦੇ ਹੋ ਜੀ, ਕਿਵੇਂ ਜਿਹੜੀਆਂ ਗੱਲਾਂ ਹੋਈਆਂ MLA ਸਾਹਿਬ ਨਾਲ, ਕਿਵੇਂ ਹੱਲ ਕੋਈ ਨਿਕਲਦਾ ਕਿ ਨਹੀਂ?
ਦੇਖੋ ਜੀ, ਇਲੈਕਸ਼ਨ ਦਾ ਟਾਈਮ ਆ, ਕੀ ਕਹਿ ਸਕਦੇ ਆ, ਲੋਲੀਪੌਪ ਹੋ ਸਕਦੇ ਆ।
ਨਹੀਂ, ਉਹਨਾਂ ਨੇ ਤਾਂ ਤੁਹਾਨੂੰ ਕਿਹਾ ਜੀ ਅੱਗੇ ਵੀ ਸਾਡੇ ਨਾਲ ਬੈਠੋ, ਗੱਲ ਕਰੋ, ਟੇਬਲ ਮੀਟਿੰਗ ਕਰੋ।
ਬੈਠਦਿਆਂ ਨੂੰ 2 ਸਾਲ ਹੋ ਗਏ, ਸਾਡੀ ਜ਼ਿੰਦਗੀ ਦੇ 2 ਸਾਲ ਚਲੇ ਗਏ। ਤੇ
ਉਹਨਾਂ ਨੇ ਤਾਂ ਐ ਵੀ ਕਿਹਾ ਜੀ ਵੀ ਕਿਸੇ MLA ਨਾਲ ਇੰਨੀ ਗੱਲ ਸੁਣੀ ਜਿੰਨੀ ਉਹਨਾਂ ਨੇ ਸੁਣੀ ਹੈ ਜੀ, ਇੰਨੀਆਂ ਮੀਟਿੰਗਾਂ ਹੋਈਆਂ ਕਦੇ?
ਇਹ ਤਾਂ ਪੱਲਾ ਝਾੜ ਕੇ ਦੂਜੇ ਦੇ ਪਾਲੇ 'ਚ ਸੁੱਟਣ ਵਾਲੀ ਗੱਲ ਹੁੰਦੀ ਆ। ਇਹਨਾਂ ਨੇ ਵੋਟਾਂ ਤੋਂ ਪਹਿਲਾਂ ਗੱਲ ਇਦਾਂ ਜੀ, ਸਾਡੇ ਇਲਾਕਾ ਜਿਹੜਾ ਘਨੌਲੀ ਬੈਲਟ Ropar ਜ਼ਿਲ੍ਹਾ ਪੈਂਦਾ, ਇੱਥੇ ਨਾ 2012 ਦੀ ਇਲੈਕਸ਼ਨ ਵੀ ambuja factory ਤੇ ਲੜੀ ਗਈ, 2017 ਦੀ ਵੀ ਲੜੀ ਗਈ, ਉਦੋਂ ਵੀ ਝਾੜੂ ਵਾਲੀ ਸੀ, 2022 ਦੀ ਵੀ ਲੜੀ ਗਈ। ਜਦੋਂ ਸਾਨੂੰ ਵੋਟਾਂ ਤੋਂ ਪਹਿਲਾਂ ਤੁਸੀਂ ਇਹ ਗੱਲ ਕਹਿ ਕੇ ਗਏ ਹੋ ਵੀ ਅਸੀਂ ਖੜੇ ਆ ਤੁਹਾਡੇ ਨਾਲ, ਫਿਰ ਹੁਣ ਤੁਸੀਂ ਕਹੋ ਵੀ ਮੇਰੇ ਵੱਲ ਨਾ ਮੂੰਹ ਕਰੋ, ਪੁਰਾਣੀਆਂ ਪਾਰਟੀਆਂ ਨੂੰ ਪੁੱਛੋ, ਇਹ ਤਾਂ ਕੋਈ ਜਵਾਬ ਨਹੀਂ ਹੋਇਆ।
ਦੇਖੋ, ਇੱਕ ਵਿਰੋਧੀ ਧਿਰ ਇਹ ਵੀ ਕਹਿ ਸਕਦੇ ਆ ਜੀ ਵੀ ਤੁਸੀਂ ਜਿੱਥੇ ਇਹਨਾਂ ਦੀ ਰੋਡ ਸ਼ੋਅ ਹੁੰਦਾ ਜਾਂ ਕੁਝ ਹੁੰਦਾ, ਉੱਥੇ ਹਰੇਕ ਬਾਰੇ ਤੁਸੀਂ ਵਿਰੋਧ ਕਰਨ ਪਹੁੰਚ ਜਾਂਦੇ ਹੋ, ਕਿਸੇ ਨੇ ਪਲਾਂਟ ਤਾਂ ਨਹੀਂ ਕੀਤੇ ਹੋਏ ਕਿਸੇ ਹੋਰ ਪਾਰਟੀ ਨੇ?
ਜਿਨ੍ਹਾਂ ਦੇ ਘਰਾਂ ਤੋਂ ਚਾਰ ਚਾਰ ਬੰਦੇ ਕੈਂਸਰ ਨਾਲ ਮਰ ਗਏ ਹੋਣ, ਜਿਨ੍ਹਾਂ ਨੇ ਆਪਣੇ ਮੋਢਿਆਂ ਤੇ ਆਪਣੇ ਟੱਬਰ ਦੀਆਂ ਲਾਸ਼ਾਂ ਢੋ ਕੇ ਸ਼ਮਸ਼ਾਨ ਘਾਟ ਫੂਕੀਆਂ ਹੋਣ, ਉਹ ਬਾਈ ਕਿਸੇ ਦੇ ਪਲਾਂਟਡ ਨਹੀਂ ਹੁੰਦੇ, ਕਿਉਂਕਿ ਅਗਲਾ ਨੰਬਰ ਕਿਸੇ ਦਾ ਵੀ ਹੋ ਸਕਦਾ। ਬਿਮਾਰੀਆਂ, ਕੈਂਸਰ, ਸਾਡਾ ਪੰਜਾਬ ਉੱਜੜਦਾ ਜਾਂਦਾ, ਅਸੀਂ ਪਲਾਂਟਡ ਹੋ ਕੇ ਅਸੀਂ ਕਿੱਥੇ ਨੂੰ ਜਾਣਾ? ਪਹਿਲੀਆਂ ਸਰਕਾਰਾਂ ਆਈਆਂ, ਅਸੀਂ ਤਾਂ ਉਹਨਾਂ ਨੂੰ ਨਕਾਰ ਕੇ ਇਹਨਾਂ ਨੂੰ ਲਿਆਏ ਸੀ ਵੀ ਸ਼ਾਇਦ ਕੁਝ ਪੰਜਾਬ ਦਾ ਭਲਾ ਹੋ ਜੇ, ਪਰ ਸਾਨੂੰ ਨਹੀਂ ਸੀ ਪਤਾ ਵੀ ਜਿਵੇਂ ਪਹਿਲਾਂ ਵਾਲੇ ਲੋਲੀਪੌਪ ਚੱਲਦੇ ਸੀ ਉਹੀ ਹੁਣ ਚੱਲੀ ਜਾਂਦੇ ਆ।
ਜਿੱਦਾਂ ਹੁਣ ਹੋਰ ਰੈਲੀਆਂ 'ਚ ਵੀ ਜਾਂਦੇ ਹੋ ਤੁਸੀਂ ਮੰਗ ਪੱਤਰ ਦੇਣ, ਤੁਹਾਡੀ ਜਿਹੜੀ ਧਿਰ ਆ ਤੁਹਾਡੀ ਇਹ ਵੀ ਜਾਂਦੀ ਆ ਹੋਰ ਰੈਲੀਆਂ 'ਚ, ਤੁਹਾਨੂੰ ਕੋਈ ਲੱਗਦਾ ਵੀ ਸਾਰੇ ਪਾਸੇ ਦੇ ਕੇ ਮੰਗ ਪੱਤਰ ਕਿਤੇ ਸੋਲਿਊਸ਼ਨ ਹੋ ਸਕਦਾ ਤੁਹਾਡਾ?
ਦੇਖੋ, ਗੱਲ ਇਦਾਂ ਜੀ, ਇਹ ਇੱਕ ਤਰ੍ਹਾਂ ਬਹੁਤ ਤਰ੍ਹਾਂ ਦਾ ਪ੍ਰੋਪੋਗੰਡਾ ਕ੍ਰੀਏਟ ਕਰਿਆ ਜਾ ਰਿਹਾ ਵੀ ਇਹ ਤਾਂ ਹੋਰ ਪਾਰਟੀਆਂ ਦੇ ਬੰਦੇ ਨੇ। ਇਹ ਵੀ ਤੁਸੀਂ ਬਹੁਤ ਵਧੀਆ ਸਵਾਲ ਕਰਿਆ। ਗੱਲ ਇਦਾਂ ਵੀ ਅਸੀਂ ਹਰੇਕ ਪਾਰਟੀ ਦੇ ਉਸ ਨੁਮਾਇੰਦੇ ਨਾਲ ਗੱਲ ਕਰ ਰਹੇ ਹਾਂ ਜੋ ਇਹ ਆਪਣੇ ਇਲਾਕੇ ਤੋਂ ਖੜਾ, ਔਰ ਇਹ ਚੀਜ਼ ਸਾਨੂੰ ਸਾਡੇ ਹੀ ਇਹਨਾਂ MLAਆਂ ਨੇ ਤੇ ਸਾਡੀ ਉਸ ਝਾੜੂ ਦੀ ਸਰਕਾਰ ਨੇ ਸਿਖਾਇਆ ਵੀ ਤੁਸੀਂ ਆਪਣੇ ਲੀਡਰਾਂ ਨੂੰ ਸਵਾਲ ਕਰੋ, ਇਹਨਾਂ ਨੂੰ ਪੁੱਛੋ ਵੀ ਸਾਡੇ ਪੰਜਾਬ ਦੇ ਮਸਲੇ ਨੇ, ਕੌਣ ਹੱਲ ਕਰੂਗਾ। ਸੋ ਅਸੀਂ ਤਾਂ ਹਰੇਕ ਜਗ੍ਹਾ ਜਾਂਦੇ ਹਾਂ, ਹਰੇਕ ਨੂੰ ਪੁੱਛਦੇ ਹਾਂ। ਕੱਲ ਨੂੰ ਕੋਈ ਵੀ ਪਾਰਟੀ ਦਾ ਜਿੱਤਦਾ, ਅਸੀਂ ਤਾਂ ਜੇ ਸਰਕਾਰ ਮੌਜੂਦਾ ਦੇ
ਤੁਸੀਂ ਨਾਲ ਹੋਵੋਗੇ ਉਹਨਾਂ ਦੇ ਕਿ ਵਿਰੋਧ 'ਚ ਹੋਵੋਗੇ?
ਅਸੀਂ ਤਾਂ ਆਪਣੇ ਇਲਾਕੇ ਦੇ ਨਾਲ ਆ, ਸਾਡੇ ਇਲਾਕੇ ਦਾ ਕੋਈ ਮਸਲਾ ਹੱਲ ਕਰਾ ਦੇਵੇ, ਅਸੀਂ ਤਾਂ ਉਹਦੇ ਨਾਲ ਖੜੇ ਆ। ਅਸੀਂ ਕਿਸੇ ਦੇ ਸਦੀਵੀ ਪਟਾ ਪਵਾ ਕੇ ਨਹੀਂ ਘੁੰਮ ਰਹੇ ਵੀ ਤੇਰੇ ਆ, ਸਾਡੇ ਇਲਾਕੇ ਦੇ ਮਸਲੇ ਨੇ, ਹੱਲ ਕਰਾਓ। ਐਂ ਗੱਲਾਂ ਕਰਕੇ ਆਹ ਤੁਸੀਂ ਦੇਖ ਲਓ, ਇਹੀ ਗੱਲਾਂ ਕਰਦੇ ਹੁੰਦੇ ਸੀ, ਉਹ ਕਿੱਕਲੀ ਚੱਲਦੀ ਆ, ਕਿੱਕਲੀ ਕਲੀਰ ਦੀ ਹੈ, ਆਖੇ ਜੀ ਜਦੋਂ ਸਾਡੀ ਸਰਕਾਰ ਆਊਗੀ VIP culture ਖਤਮ ਕਰ ਦਿੱਤਾ ਜਾਊਗਾ। ਕਿਆ ਅੱਜ ਹੋ ਗਿਆ?
ਅੱਜ ਜਿਸ ਪਿੰਡ 'ਚ ਮੀਟਿੰਗ ਹੋਈ, ਸਾਨੂੰ ਉਸ ਪਿੰਡ ਦੇ ਅੰਦਰ ਉਹ ਨਾ ਅਨਾਉਂਸਮੈਂਟਾਂ ਹੋਈਆਂ, 4 ਵਾਰ ਹੋਈਆਂ, ਤੇ ਸਾਨੂੰ ਇਹ ਅੰਦਰ ਨਹੀਂ ਜਾਣ ਦਿੱਤਾ। ਆਖੇ ਜੀ ਆਪਾਂ ਗੱਲ ਕਰ ਲਈ, ਠੀਕ ਆ, ਅਸੀਂ ਤੁਹਾਡੀ ਗੱਲ ਸਤਿਕਾਰ ਕਰਦੇ, ਤੁਹਾਡਾ ਸਿਰ ਮੱਥੇ ਆ, ਪਰ ਇਹ ਦੱਸੋ ਵੀ ਜਦੋਂ ਪਿੰਡ ਅਨਾਉਂਸਮੈਂਟ ਹੁੰਦੀ, ਜੇ ਅਸੀਂ ਅੰਦਰ ਆਉਨੇ ਆ, ਉਹ ਇਕੱਠ ਹੋਇਆ, ਤੁਸੀਂ ਵੀ ਦੇਖਿਆ ਹੋਣਾ, ਕੈਮਰੇ 'ਚ ਕਰਿਆ ਵੀ ਹੋਣਾ, ਮੇਰੇ ਪਿੰਡ ਦੇ ਉਹਦੇ 'ਚ 30% ਬੰਦੇ ਆ।
ਤੁਸੀਂ ਕਿੱਦਾਂ ਸਮਝਦੇ ਹੋ ਵੀ ਹੁਣ ਇਸ ਚੀਜ਼ ਦਾ ਸੋਲੂਸ਼ਨ ਕਰਨਾ ਪੈਣਾ, ਪਰ ਹੋਊਗਾ ਕਿੱਦਾਂ?
ਇਸ ਚੀਜ਼ ਦਾ ਸੋਲੂਸ਼ਨ ਤਾਂ ਇਦਾਂ ਹੀ ਹੋਊਗਾ ਜੇ ਲੋਕ ਆਪਣੇ ਹੱਕਾਂ ਦੀ ਆਪ ਆਵਾਜ਼ ਬਣਨਗੇ, ਖੜੇ ਹੋਣਗੇ ਤੇ ਪਾਣੀ ਮਾਰਨਾ ਛੱਡ ਕੇ ਆਪਦੇ ਹੱਕਾਂ ਲਈ, ਆਪਦੀਆਂ ਨਸਲਾਂ ਲਈ, ਆਪਦੀਆਂ ਫਸਲਾਂ ਲਈ ਲੜਨਗੇ, ਫਿਰ ਪੰਜਾਬ ਦਾ ਭਵਿੱਖ ਬਹੁਤ ਸੁਨਹਿਰਾ ਹੋ ਜਾਊਗਾ। ਕਿਉਂਕਿ ਇੱਥੇ ਜੋ ਹਿਮਾਚਲ ਪ੍ਰਦੇਸ਼ ਦੀ ਟਰਾਂ ਚੱਲਦਾ ਹੈਗਾ, ਉਰੇ ਹਿਮਾਚਲ ਪ੍ਰਦੇਸ਼ 2 ਲੱਖ ਰੁਪਏ ਦੇ ਕਰੀਬ ਉਹਨਾਂ ਦੇ ਟਰੱਕ ਬਚਾ ਲੈਂਦੇ ਆ, ਤੇ ਸਾਡਿਆਂ ਨੂੰ ਇੱਥੇ ਝਾੜੂ ਮਾਰਨੇ ਰੱਖਿਆ ਜਾਂਦਾ, ਸਾਡਿਆਂ ਨੂੰ ਇੱਥੇ ਗੱਲਾਂ ਮਾਰੀਆਂ ਜਾਂਦੀਆਂ ਕਿ ਤੁਸੀਂ, ਅਸੀਂ ਲੋਕਾਂ ਨੂੰ ਰੁਜ਼ਗਾਰ ਦਿੱਤਾ, MSF modern security force, ਉਹ ਕੋਈ ਕੰਪਨੀ ਦਾ ਰੁਜ਼ਗਾਰ ਨਹੀਂ ਹੈ, ਉਹ ਥਰਡ ਪਾਰਟੀ ਇੱਕ ਤਰ੍ਹਾਂ ਦੇ ਠੇਕੇਦਾਰ ਅੰਡਰ ਕੰਮ ਚੱਲਦਾ। ਇਹ ਸਾਰੇ ਦੇ ਸਾਰੇ ਇੱਕ ਤਰ੍ਹਾਂ ਦੇ ਪ੍ਰੋਪੋਗੰਡੇ ਕਰੇ ਗਏ ਆ, ਐਦਾਂ ਨਹੀਂ ਚੱਲਣਾ। ਲੋਕ ਐਂ ਸਵਾਲ ਕਰਨਗੇ। ਇਹ ਇਕੱਲੇ ਲੋਹਗੜ੍ਹ ਫਿੱਡਿਆਂ ਦੀ ਗੱਲ ਨਹੀਂ, ਹੁਣੇ ਹੁਣੇ ਆ ਤੁਸੀਂ ਹੁਣੇ ਚਲੇ ਜਾਓ, ਨਹੁੰ ਪਹੁੰਚੀ ਆ ਇਹਨਾਂ ਦਾ ਕਾਫਲਾ, ਉੱਥੇ ਵੀ ਮੁੰਡੇ ਤਿਆਰ ਬੈਠੇ ਆ, ਰਤਨਪੁਰੇ ਪਹੁੰਚੇ, ਉੱਥੇ ਵੀ ਸੰਗਤ ਸਾਰੀ ਤਿਆਰ ਬੈਠੀ ਆ।
ਜਿੱਦਾਂ ਹੁਣ ਪ੍ਰਸਤਾਵ ਦੇ ਕੇ ਗਏ MLA ਸਾਹਿਬ ਵੀ ਟੇਬਲ ਮੀਟਿੰਗ ਕਰੋ, ਤੁਸੀਂ ਸਮਝਦੇ ਨਹੀਂ ਵੀ ਉਹਦੇ ਨਾਲ ਵੀ ਸੋਲੂਸ਼ਨ ਹੋ ਸਕਦਾ?
ਦੇਖੋ, ਗੱਲ ਤਾਂ ਹੁੰਦੀ ਆ ਵੀ ਟੇਬਲ ਮੀਟਿੰਗ ਪਰੇ ਆ, ਪਰ ਇਹਨਾਂ ਨੂੰ ਵੀ ਦੇਖਣਾ ਚਾਹੀਦਾ। ਜੇ 100 ਮੀਟਿੰਗ ਦਾ ਬੜਾ ਮਾਣ ਕਰਦੇ ਆ, ਵੀ 100 ਮੀਟਿੰਗ ਚੋਂ ਹੱਲ ਕਰਾਉਣ ਦਾ ਕਿਉਂ ਨਹੀਂ ਮਾਣ ਕਰਦੇ? ਤੁਸੀਂ ਆ ਸਾਡੇ ਪਿੰਡ ਆਏ ਸੀ,
ਤੁਸੀਂ ਐਦਾਂ ਪੂਰਾ ਉਹਨਾਂ ਦੇ ਹੀ ਸਿਰ ਵੀ ਨਹੀਂ ਸਿੱਟ ਸਕਦੇ ਵੀ ਉਹਨਾਂ ਦੇ ਸਿਰ ਤੋਂ ਹੀ ਆ ਸਾਰਾ ਕੁਝ, ਕੁਝ ਖਾਮੀਆਂ ਤੁਹਾਡੇ 'ਚ ਵੀ ਕੁਝ ਰਹੀਆਂ ਹੀ ਹੋਣਗੀਆਂ ਜੀ।
ਸਾਡੇ 'ਚ ਖਾਮੀਆਂ ਜਿਹੜੀਆਂ ਰਹੀਆਂ ਉਹ ਸਾਨੂੰ ਦੱਸ ਦਿੱਤੀਆਂ ਜਾਣ। ਅਸੀਂ ਤਾਂ ਆਪਣੇ ਇਲਾਕੇ ਲਈ ਖੜੇ ਹੋਏ ਸੀ। ਮੈਂ ਤਾਂ ਇੱਕ ਗੱਲ ਕਰਦਾ ਵੀ 2 ਸਾਲ ਪਹਿਲਾਂ ਇਹ ਸਰਕਾਰ ਆਈ ਸੀ, ਉਸ ਟਾਈਮ ਇਹ ਗੱਲ ਕਹੀ ਗਈ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਜੇ ਤੁਸੀਂ ਖੜੇ ਹੋ ਤਾਂ 2 ਸਾਲ ਦੇ ਵਿੱਚ ਮੇਰੇ ਪਿੰਡ ਦੇ ਵਿੱਚ 5 ਬੰਦਿਆਂ ਨੂੰ ਕੈਂਸਰ ਹੋ ਗਿਆ, ਤੁਹਾਡੇ ਝੋਲੇ ਉੱਥੇ ਦੇ ਉੱਥੇ ਹੀ ਰਹਿ ਗਏ, ਤੁਹਾਡੀਆਂ ਗੱਲਾਂ ਤੁਹਾਡੇ ਲਾਰੇ ਰਹਿ ਗਏ, ਤੇ ਮੇਰੇ ਪਿੰਡ ਦੇ 5 ਘਰ ਉੱਜੜ ਚੱਲੇ। 3 ਸਾਲ ਹਲੇ ਹੋਰ ਪਏ ਨੇ, ਜੇ ਤੁਸੀਂ ਨਾ ਹੋਲੇ ਹੋ ਸਕਦਾ ਤੁਸੀਂ 10-15 ਘਰ ਹੋਰ ਉਜਾੜ ਦੋ। ਇਹ ਸਿਰਫ ਮੇਰੇ ਹੀ ਪਿੰਡ ਦੀ ਕਹਾਣੀ ਹੈ, ਇਲਾਕੇ ਦੇ ਵਿੱਚ ਬਹੁਤ ਬੜੇ ਲੈਵਲ ਤੇ ਗੱਲ ਆ।
ਬਾਈ ਜੀ, ਤੁਹਾਡਾ ਚਿਹਰਾ ਵੀ ਆਂਦਾ ਜੀ ਸਾਹਮਣੇ ਪ੍ਰਦਰਸ਼ਨ ਦੇ ਵਿੱਚ, ਤੁਸੀਂ ਕਿੱਦਾਂ ਦੇਖਦੇ ਹੋ MLA ਸਾਹਿਬ ਦੀ ਹੁਣ ਜਿੱਦਾਂ ਤੋਂ ਗੱਲਬਾਤ ਹੋਈ ਤੁਹਾਡੇ ਨਾਲ, ਕੋਈ ਬਣਦਾ ਸੋਲੂਸ਼ਨ ਕਿਸੇ ਪਾਸਿਓਂ ਨਿਕਲਦਾ ਰਸਤਾ?
ਸਾਨੂੰ 2 ਸਾਲ ਤੇ ਆਸ਼ਵਾਸਨ ਵਿੱਚ ਲਿਆ ਜਾਂਦਾ, ਸਾਨੂੰ ਯਕੀਨੀ ਬਣਾਇਆ ਜਾਂਦਾ, ਪਰ ਨਹੀਂ ਜੀ। ਉਰੇ ਓਵਰਲੋਡ ਵਧਿਆ ਜੀ ਇਹਦੇ ਸਮੇਂ 'ਚ, Ropar ਯੂਨੀਅਨ ਨੂੰ ਗੱਡੀਆਂ ਘਟੀਆਂ ਜੀ ਇਹਦੇ ਸਮੇਂ 'ਚ, ਬਾਹਰ ਦੇ ਡੀਲਰ ਆਪਣੀਆਂ ਗੱਡੀਆਂ ਲੈ ਕੇ ਆਉਣ ਲੱਗ ਗਏ ਇਹਦੇ ਸਮੇਂ 'ਚ। ਠੀਕ ਹੈ ਜੀ। ਸਾਨੂੰ ਕਿਹਾ ਗਿਆ ਸੀ ਬੈਕਲੋਡ ਲੋਕਲ ਪਿੰਡਾਂ ਨੂੰ ਦਿੱਤਾ ਜਾਊਗਾ, ਜਿਹੜਾ ਇਹ ਬੰਦ ਕਰਾਇਆ ਗਿਆ। ਉਹ ਤੋਂ ਬਾਅਦ ਸਾਡੇ ਬੰਦੇ ਜੇਲ੍ਹ 'ਚ ਪਾਏ ਗਏ, ਉਹ ਫੇਰ ਚਲਾਇਆ ਗਿਆ ਜੀ। ਠੀਕ ਹੈ ਜੀ। ਅਤੇ ਉਹ ਤੋਂ ਬਾਅਦ ਪੋਲੂਸ਼ਨ ਦੁੱਗਣਾ ਹੋਇਆ ਜੀ, ਕੋਈ ਉਹ ਨਹੀਂ ਹੈਗਾ ਇਹ 'ਚ। ਅਸੀਂ ਉਹ ਨਹੀਂ ਹੈਗੇ, ਜਿੰਨਾ ਅਸੀਂ ਚਾਹੁੰਦੇ ਸੀਗੇ ਉਨਾ ਨਹੀਂ ਹੋਇਆ ਜੀ।
ਹੁਣ ਜਾਓਗੇ ਜੀ ਫਿਰ ਜਿੱਦਾਂ ਪ੍ਰਸਤਾਵ ਦੇ ਕੇ ਗਏ ਟੇਬਲ ਮੀਟਿੰਗ ਵਾਸਤੇ?
ਹਾਂਜੀ, ਉਹ ਤਾਂ ਲਗਾਤਾਰ ਜਾਊਂਗੇ ਜੀ।
ਤੁਹਾਨੂੰ ਨਹੀਂ ਲੱਗਦਾ ਕੋਈ ਤਰੀਕਾ ਬਦਲਣਾ ਚਾਹੀਦਾ ਜੀ ਗੱਲਬਾਤ ਕਰਨ ਦਾ, ਮਤਲਬ ਜਿੱਦਾਂ ਸੋਲੂਸ਼ਨ ਨਿਕਲੇ ਸਕੇ ਜੀ?
ਜਿਹੜਾ ਸੋਲੂਸ਼ਨ ਹੈ ਜੀ, ਉਹ ਤਾਂ ਗੱਲਬਾਤ ਨਾਲ ਹੀ ਨਿਕਲਣਾ ਜੀ, ਟੇਬਲ ਟੋਕ ਨਾਲ ਨਿਕਲਣਾ ਹਰੇਕ ਚੀਜ਼ ਦਾ ਜੀ। ਉਹ ਤਾਂ ਟੇਬਲ ਟੋਕ ਨਾਲ ਨਿਕਲਣਾ। ਦਿੱਲੀ ਆਪਾਂ ਕਿਆ ਸਿੱਖ ਕੇ ਆਏ ਜੀ ਧਰਨੇ 'ਤੇ, ਉੱਥੇ ਟੇਬਲ ਟੋਕ 'ਤੇ ਸਿੱਖ ਕੇ ਆਏ ਜੀ ਆਪਾਂ, ਟੇਬਲ ਟੋਕ ਹੈ ਜੀ।
ਸੋ ਹੁਣ ਤੁਸੀਂ ਕਿਆ ਸੋਚਦੇ ਹੋ ਵੀ ਮੀਟਿੰਗ ਨਾਲ ਨਿਕਲੂਗਾ ਕਿ ਸਰਕਾਰ ਹੀ ਬਦਲਣੀ ਚਾਹੀਦੀ ਹੁਣ ਕਿੱਦਾਂ ਫਿਰ?
ਉਹ ਤਾਂ ਜੀ ਆਉਣੇ ਵਾਲਾ ਟਾਈਮ ਦੱਸੂਗਾ, 4 ਤਰੀਕ ਨੂੰ ਕਿਆ ਹੁੰਦਾ ਜੀ।
ਕਿ ਧਰਨਾ ਬਹੁਤ ਲੰਬਾ ਹੋ ਗਿਆ ਜੀ, 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਫਿਰ ਅੱਗੇ ਹੁਣ ਕਿਆ ਰੋਡ ਮੈਪ ਆ ਤੁਹਾਡਾ?
ਰੋਡ ਮੈਪ ਸਾਡੇ ਆਗੂ ਦੱਸਣਗੇ ਜੀ ਸਾਨੂੰ ਕੀ ਹੈ ਕੀ ਨਹੀਂ। ਹਾਂਜੀ।
ਇਹ ਸੀ ਅੱਜ ਦੀ ਗੱਲਬਾਤ। MLA ਸਾਹਿਬ ਦਾ ਵੀ ਜਿਹੜਾ ਉਰੇ ਸਮਰਥਨ ਦੇਣ ਪਹੁੰਚੇ ਸੀ ਤੇ ਉੱਥੇ ਹੀ ਇੱਕ ਇਹ ਧਿਰ ਸੀਗੀ ਜਿਹੜੀ ਆਪਣੀ ਗੱਲਬਾਤ ਇੱਥੇ ਪੇਸ਼ ਕਰਨ ਆਈ ਸੀ। ਅੱਜ ਦੀ ਰਿਪੋਰਟ ਕੈਮਰਾਮੈਨ ਰੋਬਿਨਪ੍ਰੀਤ ਸਿੰਘ ਦੇ ਨਾਲ ਮੈਂ ਹਾਂ ਗੁਰਜੀਤ ਸਿੰਘ, G star TV channel ਤੋਂ।